ਸਾਡਾ ਵੀਰ ਪੰਜਾਬ ਦੇ ਵੱਖੋ ਵੱਖਰੇ ਮੇਲਿਆਂ ਦੇ ਵਿੱਚ ਟੀਮਾਂ ਲੈ ਕੇ ਜਾਂਦਾ ਹੈ। ਜਦੋਂ ਕੈਨੇਡਾ 'ਚ ਫਰਿਆਦ ਖੇਡਦਾ, ਸ਼ਹਿਜ਼ਾਦ ਖੇਡਦਾ, ਫਿਰ ਉੱਥੇ ਵੀ ਗੱਲ ਹੁੰਦੀ ਹੈ ਵੀ ਰਾਣੇ ਬਲਾਚੌਰ ਦੇ ਨਾਲ ਭਰਾਵਾਂ ਤੋਂ ਵੱਧ ਕੇ ਪਿਆਰ ਹੈ। ਸੋ ਉਹਨਾਂ ਦਾ ਵਿਸ਼ੇਸ਼ ਤੌਰ ਤੇ ਆਪਾਂ ਧੰਨਵਾਦ ਕਰਦੇ ਆ। ਮੂਵ ਸਪਰੇ ਜਿਸ ਵੀਰ ਕੋਲ ਹੈ, ਗਰਾਊਂਡ 'ਚ ਪੁੱਜਦੀ ਕਰ ਦਿਓ। ਹਾਂਜੀ ਸੁਖਰਾਜ ਜੀ।
ਬੜਾ ਵਧੀਆ ਮੁਕਾਬਲਾ ਕਹਿੰਦੇ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ। ਇਹ ਕੁਆਟਰ ਫਾਈਨਲ ਮੈਚ। ਲਓ Shakarpur ਦੀ ਸਟਾਪ ਲਾਈਨ, ਚਾਰ ਜਾਫੀ ਤਿਆਰ ਬਰ ਤਿਆਰ। ਇਧਰ ਕਹਿੰਦੇ Morkhi ਦੇ ਵੱਲੋਂ ਪਹਿਲੀ ਕਬੱਡੀ ਤੇ ਚਾਰ ਜਾਫੀ ਤਿਆਰ ਬਰ ਤਿਆਰ, ਵੱਜਦੀਆਂ ਪੱਟਾਂ ਤੇ ਥਾਪੀਆਂ ਤੇ ਬਿੱਲੇ ਗਾਲਬ ਨੇ ਫੈਸਲਾ ਕਰ ਦਿੱਤਾ ਵੀ ਨੰਬਰ ਜਿਹੜਾ ਉਹ ਰੇਡਰ ਦੇ ਹਿੱਸੇ ਜਾ ਜੜਿਆ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਗੋਰਾ ਰਸਾਲੂ ਦੀ ਧਰਤੀ ਦਾ ਤਿਆਰ ਬਰ ਤਿਆਰ ਗੁੰਦਿਆ ਹੋਇਆ ਜੁੱਸਾ, ਥੱਬੇ ਥੱਬੇ ਦੇ ਪੱਟ ਕਿ ਚੱਕੀ ਦੇ ਪੜ ਵਰਗੀਆਂ ਹਿੱਕਾਂ, ਜਿਗਰੇ ਗਾਡਰ ਨੇ, ਜੂਝ ਜੂਝ ਕੇ ਹੰਦਿਆਂ ਦਾ ਟੱਚ ਕਰਦੇ ਬਾਰਡਰ ਨੇ, ਹੱਥਾਂ ਨੂੰ ਕਲੀ ਲਾਈ ਆ, ਪ੍ਰਮਾਤਮਾ ਨੂੰ ਯਾਦ ਕੀਤਾ। ਚਾਰ ਜਾਫੀਆਂ ਤੇ ਬੋਲਿਆ ਹੋਇਆ ਧਾਵਾ, Morkhi ਦਾ ਕੌਣ ਬੱਲੇ ਬੱਲੇ ਕਰਾਵੇਗਾ? ਇੱਕ ਪਾਸੇ ਕਹਿੰਦੇ ਮੁੰਡੇ ਹਰਿਆਣੇ ਵਾਲੇ ਚਾਰ ਨੇ, ਚਾਰੇ ਤਿਆਰ ਬਰ ਤਿਆਰ। ਮਨੌਲੀ ਦਾ ਖੇਡ ਮੈਦਾਨ ਮੋਹਾਲੀ ਦੇ ਕਹਿੰਦੇ ਬਿਆਸੀ ਤੇ ਤਿਰਾਸੀ ਸੈਕਟਰ ਦੇ ਵਿੱਚ ਆਹ ਰੌਣਕਾਂ ਲੱਗੀਆਂ ਹੋਈਆਂ ਔਰ ਸੱਤ ਝਨੇੜੀ ਨੇ ਇਸ਼ਾਰਾ ਕਰ ਦਿੱਤਾ ਹੈ, ਨਾਲ ਰਾਜ ਕਕਰਾਲੇ ਵਾਲਾ ਤੇ ਨੰਬਰ ਜਿਹੜਾ ਰੇਡਰ ਦੇ ਹਿੱਸੇ ਜਾ ਜੜਿਆ ਕਿ ਸੋਹਣੇ ਲੱਗਦੇ ਗੁੰਦੇ ਹੋਏ ਸਰੀਰ ਜਵਾਨਾਂ ਦੇ, ਜਿੱਧਰੋਂ ਵੀ ਇਹ ਲੰਘਣ ਚਰਚੇ ਹੋਣ ਤੂਫਾਨਾਂ ਦੇ, ਆਹ ਸ਼ੋਕ ਦੇ ਤੂਫਾਨਾਂ ਵਰਗੇ। ਨਾ ਭੋਲੂ Morkhi ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇੱਕ ਪਾਸੇ ਫਰੀਦਕੋਟੀਆ ਡੱਗੋ ਰਮਾਣੇ ਦਾ ਸ਼ਰਨ ਹੈ, ਨਾਲ ਮਲੂਕ ਅਲੀ ਤੇ ਨਾਲ ਕਹਿੰਦੇ ਜਿਸਮਾਨੀ ਚੁੰਬਕ ਦੇ ਤੌਰ ਤੇ ਦੁਨੀਆ ਜਾਣਦੀ ਹੈ ਫਰਿਆਦ ਅਲੀ ਲੱਗਾ ਹੋਇਆ, ਪਰ ਇਸ਼ਾਰਾ ਹੋ ਗਿਆ ਵੀ ਨੰਬਰ ਜਿਹੜਾ ਉਹ ਰੇਡਰ ਦੇ ਹਿੱਸੇ। ਅਗਲੀ ਰੇਡ ਕੰਬਾਈਨਾਂ ਦਾ ਜੇਤੂ, ਟਰੈਕਟਰਾਂ ਦਾ ਜੇਤੂ, ਹਾਰਲੇ ਦਾ ਜੇਤੂ ਬੂਰੀਆ ਸਿੰਸਰ ਆ ਗਿਆ। ਲੈ ਵੀ ਸੁਰਜੀਤ ਵੀਰ ਕਰੀ ਗੱਲ ਇਸ ਗੱਭਰੂ ਦੀ। ਲਓ ਬੂਰੀਏ ਦੀ ਰੇਡ, ਚਾਰ ਜਫੀ ਮਾਰਦੇ ਪੱਟਾਂ ਤੇ ਥਾਪੀਆਂ। ਉਧਰ ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ ਵੀ ਦੂਸਰਾ ਮਾਈਕ ਜ਼ਰੂਰ ਚਾਲੂ ਕਰ ਦਿੱਤਾ ਜਾਵੇ। ਆ ਪੈਂਦੀ ਰੇਡ, ਲੱਗਦਾ ਜ਼ੋਰ ਸ਼ਾਹਕੋਟ ਦੀ ਟੀਮ ਦਾ ਵੀ ਕਹਿੰਦੇ ਟੌਪ ਕਲਾਸ ਰੇਡਰ। ਆ ਪੈਂਦੀ ਹੋਈ ਰੇਡ, ਪਰ ਮੁੰਡਾ ਕਹਿੰਦੇ ਵਾਟਾਂ ਵੜਦਾ ਤੁਰਿਆ ਆਉਂਦਾ। ਤਕੜਾ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ ਕਿ ਧੂੜਾਂ ਪੱਟੀ ਜਾਂਦੇ ਆ ਜਿੰਨਾ ਦੁੱਧ ਮਾਵਾਂ ਦਾ ਪੀਤਾ, ਲੋਕੋ ਡੱਕਣੇ ਸੌਖੇ ਨਹੀਂ, ਦੁੱਲਾ ਲੱਖਾਂ ਤੇ ਕੁਲਜੀਤਾ, ਲੋਕੋ ਡੱਕਣੇ ਸੌਖੇ ਨਹੀਂ, ਦੁੱਲਾ ਲੱਖਾਂ ਤੇ ਕੁਲਜੀਤਾ। ਪਈ ਹੋਈ ਰੇਡ ਤਾਂ ਵੀ ਫਰੀਦਕੋਟੀਆ ਹੋ ਨੇੜੇ, ਡੱਗੋ ਰਮਾਣੇ ਵਾਲਾ ਸ਼ਰਨਾ ਕਬੱਡੀ ਦਾ ਆਇਰਨ ਮੈਨ ਦੇ ਤੌਰ ਤੇ ਜਾਣਿਆ ਜਾਂਦਾ ਹੈ। ਪੈਂਦੀ ਹੋਈ ਰੇਡ, ਆ ਪਿਆ ਹੋਇਆ ਪੇਚਾ ਹਰਜੀ ਪਾਸੇ, ਲੱਗਾ ਹੋਇਆ ਜ਼ੋਰ, ਪਰ ਮੁੰਡਾ ਕਹਿੰਦੇ ਹਵਾ ਨੂੰ ਗੰਢਾਂ ਦਿੰਦਾ ਤੁਰਿਆ ਜਾਂਦਾ ਹੈ। ਤਕੜਾ ਨੰਬਰ ਇਸ ਚੋਬਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ ਕਿ ਗੋਲ ਜਿਹਾ ਦਾਇਰਾ ਵਿੱਚ ਹੰਦੇ ਦੋ ਦਿਸਦੇ, ਚੜ ਜਾਂਦਾ ਚਾਅ ਜਦ ਖਿਡਾਰੀ ਵਿੱਚ ਦਿਸਦੇ। ਜਾਵਾਂ ਬਲਹਾਰੇ ਜੀ ਨੇ ਕਾੜੇ ਦੀ ਕੱਢੀ, ਖੇਡਣੀ ਕਬੱਡੀ ਯਾਰੋ ਖੇਡਣੀ ਕਬੱਡੀ, ਕਈਆਂ ਕੀਤੀ ਸ਼ੁਰੂ ਕਈਆਂ ਖੇਡ ਖੇਡ ਛੱਡੀ, ਖੇਡਣੀ ਕਬੱਡੀ ਯਾਰੋ ਖੇਡਣੀ ਕਬੱਡੀ। ਆ ਗੋਰੇ ਰਸਾਲੂ ਦੀ ਰੇਡ, ਚਾਰ ਨੇ ਚਾਰੇ ਤਿਆਰ ਬਰ ਤਿਆਰ, ਵੱਜਦੀਆਂ ਪੱਟਾਂ ਤੇ ਥਾਪੀਆਂ, ਆ ਪੈਂਦੀ ਰੇਡ, ਪਰ ਗੋਰਾ ਰਸਾਲੂ ਵੀ ਇਸ ਸੀਜ਼ਨ ਦੇ ਵਿੱਚ ਕਹਿੰਦੇ ਸਿਰੇ ਦਾ ਪ੍ਰਦਰਸ਼ਨ ਕਰਦਾ ਆ ਰਿਹਾ। ਮੈਂ ਪ੍ਰਬੰਧਕ ਵੀਰਾਂ ਨੂੰ ਬੇਨਤੀ ਕਰਾਂਗਾ ਵੀ ਜੇ ਟਾਈਆਂ ਨਿਕਲ ਗਈਆਂ ਤੇ ਜ਼ਰੂਰ ਲੈਸ ਸਾਡੇ ਤੱਕ ਪੁੱਜਦੀ ਕਰ ਦਿਓ। ਅਗਲੇ ਮੈਚਾਂ ਦਾ ਵੇਰਵਾ ਤਾਂ ਜੋ ਆਪਾਂ ਟੀਮਾਂ ਨੂੰ ਆਵਾਜ਼ ਦੇ ਸਕੀਏ। ਤਾਂ ਉਹ ਸਾਹਮਣੇ ਕਬੱਡੀ ਪਾਉਣ ਦੇ ਲਈ ਭੋਲੂ ਕਹਿੰਦੇ ਮੋਰਖੀ ਵਾਲਾ ਤਿਆਰ ਬਰ ਤਿਆਰ ਹੈ। ਰਾਣੇ ਬਲਾਚੌਰੀਏ ਦੀ ਟੀਮ ਖੇਡਦੀ ਹੈ। ਆਹ ਪੈਂਦੀ ਹੋਈ ਰੇਡ, ਵੱਜਦੀਆਂ ਹੋਈਆਂ ਥਾਪੀਆਂ ਕਿ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਜੇ, ਕੌਣ ਠੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁੱਜੇ। ਲਓ ਪੈਂਦੀ ਰੇਡ, ਇਹਨੂੰ ਫਰਿਆਦ ਆਂਦੇ ਆ, ਇਹਨੂੰ ਜਿਸਮਾਨੀ ਚੁੰਬਕ ਆਂਦੇ ਆ। ਆਓ ਸ਼ਕਰਪੁਰੀਆ ਕਰ ਗਿਆ ਕਮਾਲ, ਵਾਹ ਓਏ ਗੱਭਰੂ ਹੈ। ਨੰਬਰ ਕਹਿੰਦੇ ਜਾਫੀਆਂ ਦਾ, ਨੰਬਰ ਕਹਿੰਦੇ ਸ਼ਕਰਪੁਰ ਦਾ। ਅਗਲੀ ਰੇਡ ਕਹਿੰਦੇ ਬੂਰੀਆ ਸੇਸਰ ਵਾਲਾ ਤਿਆਰ ਬਰ ਤਿਆਰ, ਗੋਰਾ ਨਿਸ਼ੋ ਰੰਗ ਦਾ ਵੀ ਸੁਰਜੀਤ ਸੋਹਣਾ ਵੀਰਾ ਚੱਕ ਮਾਈਕ ਤੇ ਕਰਦੇ ਗੱਲ ਗੱਭਰੂ ਦੀ।
ਲਓ ਹਰਿਆਣੇ ਦੇ ਕਹਿੰਦੇ ਸ਼ੀਸ਼ਰ ਪਿੰਡ ਦਾ ਨੌਜਵਾਨ ਬੂਰੀਆ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਹੈ। ਦੁਨੀਆ ਦੇ ਕਹਿੰਦੇ ਟੌਪਰ ਖਿਡਾਰੀਆਂ ਦੇ ਵਿੱਚ ਨਾਮ ਹੈ। ਜਦੋਂ ਪੰਜਾਬ ਦੇ ਵੱਖੋ ਵੱਖਰੇ ਮੇਲਿਆਂ 'ਚ ਪੁੱਜਦਾ, ਸਿਫਤ ਵੀ ਆ ਵੀ ਮੁੰਡਾ ਸਭ ਤੋਂ ਪਹਿਲੇ ਆਉਂਦਾ ਹੈ, ਡਿਸਪਲਨ ਦਾ ਬਹੁਤ ਪੱਕਾ ਹੈ। ਆਹ ਮੋਰਖੀ ਪਿੰਡ ਵਾਲਾ ਗੋਗੀ ਨੌਜਵਾਨ ਕਬੱਡੀ ਪਾਉਣ ਲਈ ਮੈਦਾਨ ਦੇ ਵਿੱਚ ਤਿਆਰ ਹੈ। ਫਰਿਆਦ ਵਰਗੇ, ਸ਼ਰਨੇ ਵਰਗੇ, ਮਲੂਕ ਵਰਗੇ ਚਾਰ ਜਾਫੀ ਐਨ ਤਿਆਰੀ ਦੇ ਵਿੱਚ ਹੈ। ਤੇ ਚੌਹਾਂ ਦੇ ਵਿੱਚੋਂ ਕਿਹੜਾ ਖਿਡਾਰੀ ਕਿ ਸੁਖੀ ਲਿਖਦਾ ਪਿੰਡ ਕਕਰਾਲੇ, ਕੱਪ ਜਿੱਤਣੇ ਕਿਹੜੇ ਸਖਾਲੇ, ਕਿ ਨਾਲ ਬਗਾਨੇ ਭਿੜਨਾ ਬੰਦਾ ਹੋਵੇ ਦਲੇਰ ਜਿਹਾ। ਆਹ ਕੌਡੀ ਪਾਉਣੀ ਚਾਹੀਦਾ ਲੋਕੋ ਦਿਲ ਬੱਬਰ ਸ਼ੇਰ ਜਿਹਾ। ਵਾਹ ਓਏ ਨੌਜਵਾਨਾਂ, ਸਿਰੇ ਦਾ ਜੱਫਾ ਲਾ ਕੇ ਐਨ ਬੱਲੇ ਬੱਲੇ ਕਰਵਾ ਦਿੱਤੀ ਆ। ਪਰ ਅਗਲੀ ਰੇਡ ਪਾਉਣ ਲਈ ਨੌਜਵਾਨ ਗੋਰਾ ਰਸਾਲੂ ਪਿੰਡ ਆ ਇਸ ਨੌਜਵਾਨ ਦਾ, ਥੱਬੇ ਥੱਬੇ ਦੇ ਪੱਟ ਹੈ, ਗੱਜ ਚੌੜੀ ਛਾਤੀ ਹੈ, ਚੱਕੀਆਂ ਦੇ ਪੁੜਾ ਵਰਗੀਆਂ ਹੇਕਾਂ, ਜਿਗਰੇ ਗਾਡਰ ਨੇ ਕਿ ਜੂਝ ਜੂਝ ਕੇ ਹੰਦਿਆਂ ਦਾ ਟੱਚ ਕਰਦੇ ਬਾਰਡਰ ਨੇ।
ਜੂਝ ਜੂਝ ਕੇ ਹੰਦਿਆਂ ਦਾ ਟੱਚ ਕਰਦੇ ਬਾਰਡਰ ਨੇ। ਗੋਰੇ ਦੀ ਰੇਡ, ਕੈਮਰੇ ਫੋਕਸ ਹੈ, ਚਾਰ ਚਫੇਰਾ ਭਰਿਆ ਹੋਇਆ, ਠਾਠਾ ਮਾਰਦਾ ਇਕੱਠ। ਆਓ ਵੱਜਦੇ ਧੱਕੇ ਕਿ ਮਾਲ ਮਾੜਿਆਂ ਦਾ ਤਕੜੇ ਲੈ ਜਾਂਦੇ, ਮੁੱਢ ਮੁੱਢ ਤੋਂ ਇਹ ਦਸਤੂਰ ਮੀਆਂ, ਪਾਣੀ ਉਛਲਦੇ ਝਨਾ ਦੇ ਨਾਲ ਛੱਲਾਂ, ਧੱਕੇ ਮਾਰਦੇ ਰੋੜਦੇ ਦੂਰ ਮੀਆਂ। ਬਾਤਾਂ ਪਾਵੇ ਕਬੱਡੀ ਦੀਆਂ ਸੁਖਰਾਜ ਰੋਡੇ, ਜਿਹੜੀ ਦਰਸ਼ਕਾਂ ਨੂੰ ਚੜ੍ਹਦੀ ਸਰੂਰ ਮੀਆਂ। ਇਹ ਪੰਜਾਬੀਆਂ ਦੀ ਮਹਿਬੂਬ ਖੇਡ ਹੈ, ਜਿੱਥੇ ਵੀ ਖੇਡੀ ਜਾਂਦੀ ਹੈ ਵੱਡੇ ਇਕੱਠ ਹੁੰਦੇ ਆ, ਚਾਰ ਚਫੇਰੇ ਭਰ ਜਾਂਦੇ ਆ। ਪੰਜਾਬੀਆਂ ਦੇ ਰੂਹ ਦੀ ਖੁਰਾਕ ਮੰਨੀ ਜਾਣ ਵਾਲੀ ਖੇਡ ਅੱਜ ਮਨੌਲੀ ਦੇ ਵਿੱਚ ਰੌਣਕ ਹੈ, ਅੱਜ ਮੋਹਾਲੀ ਦੇ ਵਿੱਚ ਰੌਣਕ ਹੈ। ਲੋਕ ਕਹਿੰਦੇ ਮੋਰਖੀ ਵਾਲਾ ਭੋਲੂ ਕਬੱਡੀ ਪਾ ਰਿਹਾ ਤੇ ਦੂਸਰੇ ਪਾਸੇ ਫਰੀਦਕੋਟੀਆ ਆਇਰਨ ਮੈਨ ਕਬੱਡੀ ਦਾ ਕੋਸ਼ਿਸ਼ ਕਰਦਾ ਹੋਇਆ। ਆ ਦੋ ਖਿਡਾਰੀਆਂ ਦੇ ਦਰਮਿਆਨ ਹਰਜੀ ਪਾਸੇ ਕਬੱਡੀ ਕਬੱਡੀ ਕਬੱਡੀ, ਵਾਹ ਓਏ ਗੱਭਰੂ ਹੈ। ਇਹ ਆ ਡੱਗੋ ਵਾਲਾ ਸ਼ਰਨਾ ਕਿ ਛੇ ਫੁੱਟ ਦੇ ਕਰੀਬ ਯਾਰੋ ਗੱਭਰੂ ਦਾ ਕੱਦ, ਰੇਡਰਾਂ ਨੂੰ ਸਿੱਟਦਾ ਏ ਕਹਿੰਦੇ ਲੱਦ ਲੱਦ।
ਜੀ
ਜ਼ਿਲ੍ਹੇ ਫਰੀਦਕੋਟ ਨੂੰ ਇਹਦੇ ਉੱਤੇ ਮਾਣ, ਡੱਗੋ ਰਮਾਣੇ ਪਿੰਡ ਦੀ ਸ਼ਰਨਾ ਬਣਿਆ ਏ ਸ਼ਾਨ, ਡੱਗੋ
ਜੀ
ਬਾਕੀ
ਰਮਾਣੇ ਪਿੰਡ ਦੀ ਸ਼ਰਨਾ ਬਣਿਆ ਏ ਸ਼ਾਨ।
ਹਰਸ਼ ਧਾਰੀਵਾਲ ਤੇ Sukhraj Nagra A to Z brand hub Sanita ਵਾਲੇ, ਇਹ ਸਾਡੇ ਵੀਰ ਜਿਹੜੇ Shakarpur ਦੀ ਟੀਮ ਦੇ ਸਪਾਂਸਰ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਜੀ ਜੀ
ਆਹ ਮੁੰਡਾ ਕਹਿੰਦੇ ਜੰਡਪੁਰ ਦੇ ਵਿੱਚ ਟਰੈਕਟਰ ਵੀ ਜਿੱਤਿਆ, ਮੁੰਡਾ ਕਹਿੰਦੇ ਆਲਟੋ ਗੱਡੀ ਵੀ ਜਿੱਤਿਆ ਔਰ ਦੁਨੀਆ ਦੇ ਵਿੱਚ ਨਾਂ ਕਮਾਇਆ, ਹਾਰਲੇ ਵੀ ਜਿੱਤਿਆ, ਘੋੜੇ ਵੀ ਜਿੱਤਿਆ, ਕੰਬਾਈਨਾਂ ਦਾ ਵੀ ਜੇਤੂ ਰਿਹਾ।
ਇਧਰ ਅਗਲੇ ਮੈਚਾਂ ਦੀਆਂ ਟਾਈਆਂ ਜਿਹੜੀਆਂ ਸਟੇਜ ਦੇ ਸਾਹਮਣੇ ਗਰਾਊਂਡ ਦੇ ਵਿੱਚ ਕੱਢੀਆਂ ਜਾ ਰਹੀਆਂ।
ਹਾਂਜੀ
ਜੀ
ਸੋ ਜੇਤੂ ਟੀਮਾਂ ਜੇ ਆਉਣਾ ਚਾਹੁੰਦੇ ਆ ਤੇ ਆ ਸਕਦੇ ਆ। ਤਾਂ ਸਾਹਮਣੇ ਗੋਗੀ ਸੋਂਗਲ ਨੇ ਕਬੱਡੀ ਪਾਈ ਹੈ। ਚਾਰ ਨੇ ਚਾਰੇ ਤਿਆਰ ਬਰ ਤਿਆਰ। ਮੈਚ ਕਹਿੰਦੇ ਬੜਾ ਵਧੀਆ ਹੈ, ਲੋਕ ਖੁੱਬੇ ਪਏ ਆ, ਨਜ਼ਾਰੇ ਬੱਝੇ ਪਏ ਆ। ਆਹ ਪਿਆਰੇ ਦੀ ਸਾਉਣ ਚੱਲਦੀ ਆ ਚੰਡੀਗੜ੍ਹ ਦੇ ਲਾਗੇ, ਕਹਿੰਦੇ ਸਿਰੇ ਦਾ ਕਬੱਡੀ ਕੱਪ, ਬੈਸਟਾਂ ਨੂੰ ਬੁਲਟ, ਬੈਸਟਾਂ ਨੂੰ ਦੁੱਗ ਦੁੱਗ।
ਜੀ।
ਅੱਜ ਕੱਲ ਕੀਮਤ ਕਹਿੰਦੇ ਦੋ ਲੱਖ ਦੇ ਆਸੇ-ਪਾਸੇ ਹੈ। ਨੰਬਰ ਰੇਡਰ ਦਾ, ਮਾਈਕ ਸਟੇਜ ਦੇ ਵੱਲੇ।
ਸੋ ਬਹੁਤ ਬਹੁਤ ਧੰਨਵਾਦ ਹਰਪਾਲ ਸਿੰਘ ਲਾਣੇਦਾਰ ਪਾਲਾ ਲਾਣੇਦਾਰ ਜੀ, ਉਹਨਾਂ ਦੇ ਵੱਲੋਂ ਜਿੱਥੇ ਇੱਕ ਲੱਖ ਰੁਪਇਆ ਕਲੱਬ ਨੂੰ ਮਾਲੀ ਮਦਦ ਦਿੱਤੀ ਗਈ ਹੈ, ਉਸ ਦੇ ਨਾਲ ਦੇ ਨਾਲ ਉਹਨਾਂ ਦੇ ਬਹੁਤ ਹੀ ਸਹਿਯੋਗੀ ਸਰਦਾਰ ਹਰਦੇਵ ਸਿੰਘ ਝੁੰਗੀਆਂ, ਉਹਨਾਂ ਦੇ ਵੱਲੋਂ ਗਿਆਰਾਂ ਹਜ਼ਾਰ ਰੁਪਏ, ਨਰਿੰਦਰ ਸਿੰਘ ਆੜਤੀ ਉਹਨਾਂ ਦੇ ਵੱਲੋਂ ਇਕੱਤੀ ਸੌ ਰੁਪਏ, ਸੁਰਜੀਤ ਕੁਮਾਰ ਆੜਤੀ ਜੀ ਇੱਕੀ ਸੌ ਰੁਪਏ ਤੇ ਬਲਵਿੰਦਰ ਸਿੰਘ ਨੱਥ ਸਾਹਿਬ ਇਹਨਾਂ ਦੇ ਵੱਲੋਂ ਵੱਡੀਆਂ ਸੇਵਾਵਾਂ ਦਿੱਤੀਆਂ ਗਈਆਂ ਨੇ। ਬਹੁਤ ਬਹੁਤ ਧੰਨਵਾਦ। ਜਿੱਥੇ ਇੱਕ ਪਾਸੇ ਅਸੀਂ ਲਾਣੇਦਾਰ ਸਾਹਿਬ ਦਾ ਸਨਮਾਨ ਕਰਦੇ ਹਾਂ, ਨਾਲ ਦੀ ਨਾਲ ਕਰਨੈਲ ਸਿੰਘ ਨੱਥ ਸਾਹਿਬ ਉਹਨਾਂ ਦੇ ਵੱਲੋਂ ਵੀ ਇੱਕ ਲੱਖ ਰੁਪਇਆ ਜਿਹੜਾ ਕਲੱਬ ਨੂੰ ਮਾਲੀ ਮਦਦ ਦਿੱਤੀ ਗਈ ਹੈ।
ਬਾਈ ਜੀ ਟਾਈਆਂ ਨਿਕਲ ਗਈਆਂ।
ਬਹੁਤ ਬਹੁਤ ਧੰਨਵਾਦ।
ਜਿਹੜਾ ਪਹਿਲਾ ਸੈਮੀ ਆ ਬਰਸਾਲਪੁਰ ਤੇ ਦਿੜਬਾ, ਦੋਨੇ ਟੀਮਾਂ ਤਿਆਰੀ ਕਰ ਲੈਣ, ਬਰਸਾਲਪੁਰ ਤੇ ਦਿੜਬਾ ਜੀ।
ਨਿਮਾ ਨਿਮਾ ਨਿੰਮਾ ਸਰਪੰਚ ਸਾਹਿਬ ਉਹਨਾਂ ਦੇ ਵੱਲੋਂ ਗਿਆਰਾਂ ਹਜ਼ਾਰ ਰੁਪਏ ਕਲੱਬ ਨੂੰ ਮਾਲੀ ਮਦਦ ਦਿੱਤੀ ਗਈ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ ਜੀ।
ਲੈ ਵੀ ਸਕੱਤਰ ਸਾਹਿਬ, ਇਸ ਮੈਚ ਤੋਂ ਬਾਅਦ ਕੁਝ ਸਮਾਂ ਮਿਲ ਜਾਣਾ ਤੁਹਾਨੂੰ, ਫਿਰ ਦਾਨੀ ਸੱਜਣਾ ਦੀ ਗੱਲ ਕਰ ਲਿਓ, ਤੁਹਾਡਾ ਧੰਨਵਾਦ ਹੋਵੇਗਾ।
ਜੀ ਕੈਰੀ ਔਨ ਜੀ, ਕੈਰੀ ਔਨ
ਆਹ ਨੌਜਵਾਨ ਗੋਗੀ ਦਾ ਮੂਰਖੀ ਪਿੰਡ ਆ, ਪਰ ਦੂਜੇ ਪਾਸੇ ਨੌਜਵਾਨ ਮਲੂਕ ਐਨ ਫੜ ਕੇ ਪੱਟ ਮਾਰਦਾ ਕੈਂਚੀ ਤੇ ਜੋੜਦਾ ਪੁਆਇੰਟ ਆਪਣੀ ਟੀਮ ਦੇ ਸੀ। ਸਿਰੇ ਦੇ ਕਹਿੰਦੇ ਮੈਚ ਹੈ। ਇਸ ਮੈਚ ਤੋਂ ਫੌਰਨ ਬਾਅਦ ਪਹਿਲਾ ਸੈਮੀਫਾਈਨਲ ਧੰਨ ਧੰਨ ਬਾਬਾ ਅਮਰਦਾਸ ਕਬੱਡੀ ਕਲੱਬ ਬਰਸਾਲਪੁਰ ਤੇ ਸ਼ਹੀਦ ਬਚਨ ਸਿੰਘ ਕਬੱਡੀ ਕਲੱਬ ਦਿੜਬਾ ਦੀ ਟੀਮ ਦੇ ਖਿਡਾਰੀ ਜਲਦੀ ਨਾਲ ਗਰਾਊਂਡ 'ਚ ਪੁੱਜਣਗੇ। ਆਓ ਵੇਖਦੇ ਹਾਂ ਬੂਰੀਆ ਸ਼ੀਸ਼ਰ ਪਿੰਡ ਵਾਲਾ ਹਰਿਆਣੇ ਕਾ ਸ਼ੋਰਾ ਦੁਨੀਆ ਦੇ ਵਿੱਚ ਗੱਲਾਂ ਕਰਾਈਆਂ। ਇੰਗਲੈਂਡ ਦਾ ਸੀਜ਼ਨ ਇਸ ਸਾਲ ਬਹੁਤ ਤਕੜਾ ਖੇਡਿਆ, ਇੰਗਲੈਂਡ ਦਾ ਸੀਜ਼ਨ ਤਕੜਾ ਖੇਡਿਆ, ਪਰ ਸਚਨ ਗਾਂਗੁਲੀ ਕਿ ਮੁੰਡਾ ਤੇਰਾ ਮੈਂ ਚੱਕ ਲਾਂ, ਚੱਲ ਚੱਲੀਏ ਜਰਗ ਦੇ ਮੇਲੇ, ਕਿ ਮੁੰਡਾ ਤੇਰਾ ਮੈਂ ਚੱਕ ਲਾਂ।
ਏ ਕੀ ਬਾਤ ਹੈ। ਉਧਰ ਚੌਵੀ ਜਨਵਰੀ ਕਹਿੰਦੇ ਮੁਕੰਦਪੁਰ ਦੇ ਵਿੱਚ ਵੱਡਾ ਮੇਲਾ ਹੋਵੇਗਾ। ਚੌਵੀ ਜਨਵਰੀ ਮੁਕੰਦਪੁਰ ਦੇ ਵਿੱਚ ਪਹਿਲਾ ਪ੍ਰਾਈਜ਼ ਡੇਢ ਲੱਖ, ਦੂਜਾ ਪ੍ਰਾਈਜ਼ ਲੱਖ ਤੇ ਬੈਸਟਾਂ ਨੂੰ ਕਹਿੰਦੇ ਡੇਵਿਡ ਡੇਵਿਡਸਨ ਹਾਰਲੇ ਮੋਟਰਸਾਈਕਲ ਦਿੱਤੇ ਜਾਣਗੇ। ਹਾਰਲੇ ਡੇਵਿਡਸਨ ਮੋਟਰਸਾਈਕਲ। ਆ ਪੈਂਦੀ ਹੋਈ ਰੇਡ ਤੇ ਸਾਹਮਣੇ ਨੰਬਰ ਕਹਿੰਦੇ ਜਾਫੀਆਂ ਦਾ, ਕਦੇ ਉਧਰ ਜੱਫਾ ਲੱਗਦਾ, ਕਦੇ ਇੱਧਰ ਜੱਫਾ ਲੱਗਦਾ ਤੇ ਯਾਰੇ ਵੱਜੇ ਪਏ ਐ ਕਿ ਕੜੇ ਬਿਨਾ ਦੁੱਧ ਕਦੇ ਲਾਲ ਹੁੰਦਾ ਨਹੀਂ, ਦੇਖ ਚਾਦਰ ਨੂੰ ਚੱਲੇ ਜੋ ਕੰਗਾਲ ਹੁੰਦਾ ਨਹੀਂ, ਸੁੱਖੀ ਲੋਪੋ ਮਿਹਨਤਾਂ ਦੇ ਮੁੱਲ ਸਦਾ ਪੈਂਦੇ, ਐਵੇਂ ਕੋਈ ਕਿਸੇ ਤੇ ਦਿਆਲ ਹੁੰਦਾ ਨਹੀਂ, ਐਵੇਂ ਕੋਈ ਕਿਸੇ ਤੇ ਦਿਆਲ ਹੁੰਦਾ ਨਹੀਂ। ਗੱਲ ਮਿਹਨਤਾਂ ਦੀ ਹੈ, ਗੱਲ ਕਹਿੰਦੇ ਆਪਣੇ ਕਿੱਤੇ ਨੂੰ ਡੈਡੀਕੇਟ ਹੋਣ ਦੀ ਹੈ। ਲਓ ਗੋਰੇ ਰਸਾਲੂ ਦੀ ਰੇਡ, ਵੱਜਦੇ ਹੋਏ ਧੱਕੇ, ਆਓ ਵਾਹ ਓਏ ਗੱਭਰੂ ਹੈ। ਪਹਿਲੇ ਸੈਮੀ ਦੀਆਂ ਟੀਮਾਂ ਬਰਸਾਲਪੁਰ ਤੇ ਦਿੜਬਾ ਲਾ ਕੇ ਆ ਜਾਣ। ਰੇਡ ਗੋਗੀ ਸੋਂਗਲ ਦੀ ਤੇ ਮਾਈਕ ਤੇ ਵੀਰ ਸੁਰਜੀਤ।
ਲਓ ਨੌਜਵਾਨ ਗੋਗੀ ਸੋਂਗਲ ਪਿੰਡ ਵਾਲਾ ਅਗਲੀ ਰੇਡ ਪਾਉਣ ਮੈਦਾਨ ਦੇ ਵਿੱਚ ਤਿਆਰ ਹੈ।
ਵੀਹ ਜਨਵਰੀ ਸੁਹਾਣੇ ਦਾ ਵੱਡਾ ਕਬੱਡੀ ਕੱਪ ਹੈ ਤੇ ਚੌਵੀ ਜਨਵਰੀ ਕਹਿੰਦੇ ਹਨੀ ਮੁਕੰਦਪੁਰੀਆ ਪੰਡਤ ਵੱਡਾ ਕਬੱਡੀ ਕੱਪ ਕਰਵਾਉਂਦਾ ਹੈ, ਜਿੱਥੇ ਹਾਰਲੇ ਮੋਟਰਸਾਈਕਲ ਦਿੱਤੇ ਜਾਣੇ ਹੈ। ਦੁਨੀਆ ਦੇ ਵੱਡੇ ਮੇਲਿਆਂ ਦੇ ਵਿੱਚ ਨਾਮ ਹੈ। ਸਤਾਈ ਜਨਵਰੀ ਜਿਹੜੀ ਉਹ ਮਨਾਣੇ ਰੁੜਕੀ ਦਾ ਕਬੱਡੀ ਕੱਪ ਹੈ। ਆਓ ਵੇਖਦੇ ਵੀ ਨੌਜਵਾਨ ਇਸ ਵੇ ਗੋਗੀ ਸੋਂਗਲ ਪਿੰਡ ਵਾਲਾ, ਪਰ ਰਮਜ਼ਾਨ ਰਿੰਗ ਜ਼ੋਰ ਦੇ ਨਾਲ ਰੋਕਣ ਲਈ ਕੋਸ਼ਿਸ਼ ਕਰਦਾ, ਪਰ ਧਾਵੀ ਕਹਿੰਦੇ ਤਕੜਾ ਹੈ। ਬੜਾ ਵਧੀਆ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅਗਲੀ ਰੇਡ ਪਾਉਣ ਲਈ ਸ਼ਕਰਪੁਰੀਆ ਫਿਰ ਤਿਆਰ ਹੈ। ਸਮੁੰਦਰ ਜਿਹਾ ਕੱਦ ਹੈ ਕਿ ਫੀਤਾ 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 ਮਾਹੀਆ ਮੇਰਾ ਨਿੱਕਾ ਜਿਹਾ, ਅੱਜ ਕਿਹਨੇ ਖਿੱਚ ਕੇ ਬਰਾਬਰ ਕੀਤਾ, ਕੌਣ ਖਿੱਚ ਕੇ ਬਰਾਬਰ ਕਰੋ। ਗੱਲਾਂ ਸਮੇਂ ਦੀ ਹੋਣਗੀਆਂ, ਗੱਲਾਂ ਟਿਕਾਣੇ ਲੱਗਣਗੀਆਂ। ਆਹ ਪਈ ਹੋਈ ਕਬੱਡੀ ਤੇ ਚਾਰ ਜਾਫੀ ਮੁੰਡੇ ਕਹਿੰਦੇ ਮੋਰਖੀ ਹਰਿਆਣੇ ਵਾਲੇ ਐ। ਆ ਝਨੇੜੀ ਵਾਲਾ ਸੱਤਾ ਇਸ਼ਾਰਾ ਕਰ ਗਿਆ ਵੀ ਪੁਆਇੰਟ ਸਟਾਪਰ ਨੇ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ।
ਪਹਿਲਾ ਸੈਮੀਫਾਈਨਲ ਬੇਨਤੀ ਆ ਬਰਸਾਲਪੁਰ ਤੇ ਦਿੜਬਾ ਵੀਰ ਬਣ ਕੇ ਆਇਓ, ਧੁੰਦ ਆ ਰਹੀ ਹੈ। ਬਰਸਾਲਪੁਰ ਤੇ ਦਿੜਬਾ ਦੋਨੇ ਟੀਮਾਂ ਜਲਦੀ ਆ ਜਾਣ। ਤਾਂ ਉਹ ਸਾਹਮਣੇ ਕਹਿੰਦੇ ਭੋਲੂ ਮੋਰਖੀ ਵਾਲਾ ਹੈ। ਕਾਲੇ ਦਾ ਵੀ ਧੰਨਵਾਦ, ਸੁਬਾਹ ਤੋਂ ਕਲੀ ਦੀ ਸੇਵਾ ਕਰ ਰਿਹਾ ਹੈ। ਲੈ ਵੀ ਕਾਲਿਆ ਤੇਰਾ ਵੀ ਧੰਨਵਾਦ। ਪਾਲ ਸਿੰਘ ਨੰਬਰਦਾਰ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ, ਵੱਡੇ ਮਾਣ ਕਾਲੇ ਦੇ ਲਈ ਪੁੱਜਦੇ ਕੀਤੇ ਆ। ਆਓ ਸਾਹਮਣੇ ਪੈਂਦੀ ਰੇਡ ਤੇ ਚਾਰਾਂ ਦੇ ਵਿੱਚੋਂ ਬਾਈ ਦੀਆਂ ਪੱਟਾਂ ਤੇ ਥਾਪੀਆਂ, ਕਹਿੰਦੇ ਮਨੌਲੀ ਦਾ ਕਬੱਡੀ ਕੱਪ ਫਰਿਆਦ ਨਾਲ ਚੱਲਦਾ ਹੋਇਆ ਮੁਕਾਬਲਾ, ਪਰ ਕਹਿੰਦੇ ਮੋਰਖੀ ਵਾਲਾ ਮੁੰਡਾ ਉਹ ਵਾਟਾਂ ਵੜਦਾ ਤੁਰਿਆ ਜਾਂਦਾ।
ਜਿਹੜਾ ਜਿਹੜਾ ਪਹਿਲਾ ਹੋਲਡ ਪੁਆਇੰਟ ਸੀ ਉਹ ਜਾਫੀਆਂ ਨੂੰ ਦਿੱਤਾ ਗਿਆ। ਕਾਲਾ ਕਹਿੰਦਾ ਵੀ ਧੰਨਵਾਦ ਕਰਦੇ ਹੋ ਪਾਲ ਲੰਬੜਦਾਰ ਦਾ, ਜਿਨ੍ਹਾਂ ਨੇ ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਗਿਆਰਾਂ ਸੌ ਰੁਪਏ ਦੇ ਵੱਡੇ ਮਾਨ ਸਨਮਾਨ ਦਿੱਤੇ ਹੈ। ਆਹ ਰਸਾਲੂ ਪਿੰਡ ਵਾਲਾ ਗੋਰਾ ਮਾਰਦਾ ਮੋਟਿਆਂ ਪੱਟਾਂ ਤੇ ਥਾਪੀਆਂ। ਐ ਨੌਜਵਾਨ ਕਹਿੰਦੇ ਮੁੜਕੋ ਮੁੜਕੀ ਹੋਇਆ ਪਿਆ ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ, ਜ਼ੋਰ ਚੋਬਰਾਂ ਦਾ ਕਿ ਕੰਡਾ ਵੀ ਨਹੀਂ ਚੁੱਭਦਾ ਜਿਸਮ ਠੋਰ ਚੋਬਰਾਂ ਦਾ, ਕਿ ਚੜ੍ਹਦੀ ਉਮਰ ਦਾ ਗਰਮ ਖੂਨ। ਆਹ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨਿਓ।
ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਮਰਦ ਤੇ ਖੜ ਕੇ ਲੜਦੇ ਐ। ਆਹ ਸਾਹਮਣੇ ਮਰਦਾਂ ਦੀ ਖੇਡ ਕਿ ਸ਼ੌਂਕ ਲਈ ਖੇਡਣਾ ਤੇ ਖੇਡਾਂ ਬੜੀਆਂ ਮਿੱਤਰੋ, ਕਬੱਡੀ ਲਈ ਜਾਨ ਚਾਹੀਦੀ। ਬਰਸਾਲਪੁਰ ਤੇ ਦਿੜਬੇ ਨੂੰ ਬੇਨਤੀ ਹੈ ਦੋਨੇ ਟੀਮਾਂ ਵੀਰ ਬਣ ਕੇ ਜਲਦੀ ਦੇ ਨਾਲ ਖੇਡ ਮੈਦਾਨ ਦੇ ਲਾਗੇ ਆ ਜਾਣ। ਸੂਰਜ ਛਿਪ ਗਿਆ, ਚੰਦਰਮਾ ਨੇ ਦਰਸ਼ਨ ਦਿੱਤੇ ਐ, ਧਰਤੀ ਦਾ ਉਪਗ੍ਰਹਿ ਹੈ।
ਧੰਨ
ਕਹਿੰਦੇ ਧਰਤੀ ਸੂਰਜ ਦੁਆਲੇ ਘੁੰਮਦੀ ਹੈ ਤੇ ਚੰਦਰਮਾ ਧਰਤੀ ਦੁਆਲੇ ਘੁੰਮਦਾ। ਮੈਚ ਸਮਾਪਤ ਬਾਈ ਜੀ, ਚੱਲਦੇ ਮੈਚ ਦੇ ਵਿੱਚੋਂ ਸ਼ਕਰਪੁਰੀਏ ਮੁੰਡੇ ਬਾਜੀ ਮਾਰ ਗਿਆ ਤੇ Shakarpur ਦਾ ਮੈਚ।
ਧੰਨ ਧੰਨ ਬਾਬਾ ਅਮਰਦਾਸ ਕਬੱਡੀ ਕਲੱਬ ਬਰਸਾਲਪੁਰ ਤੇ ਦਿੜਬਾ ਦੇ ਖਿਡਾਰੀ ਜਲਦੀ।